ਅੱਜ ਪੰਜਾਬ ਪੁਲਿਸ ਨੂੰ ਟੈਰਰਿਜ਼ਮ ਅਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਚੜ੍ਹਦੀ ਜੰਗ ਦੇ ਵਿੱਚ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਜਦੋਂ ਦੋ ਫੋਰਨ ਬੇਸਡ ਨੋਟਸ ਜਿਹੜੇ ਆਰਮੀਨੀਆ ਬੇਸ ਸੀਗੇ 사ਜਨ ਮਸੀ ਅਤੇ ਮਨੀਸ਼ 베ਦੀ ਨੂੰ ਮੁੰਬਈ ਤੋਂ ਇੱਕ ਇੰਟਰਸਟੇਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ 사ਜਨ ਮਸੀ ਡਿਸਟ੍ਰਿਕਟ ਗੁਰਦਾਸਪੁਰ ਡੇਰਾਬਾਬਾ ਨਾਲਕ ਦਾ ਰਹਿਣ ਵਾਲਾ ਹੈ ਤੇ ਮਨੀਸ਼ 베ਦੀ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਹ ਦੋਵੇਂ ਪਾਕ ਬੇਸਡ ਆਈਐਸਆਈ ਸਪੋਰਟਡ ਹਰਵਿੰਦਰ ਸਿੰਘ ਰਿੰਦਾ ਅਤੇ ਯੂਐਸ ਬੇਸਡ ਹੈਪੀ ਪਾਸਿਆ ਜਿਹੜਾ ਉੱਥੇ ਡਿਟੇਨ ਹੋ ਗਿਆ ਉਸ ਦੇ ਆਰਮੀਨੀਆ ਬੇਸਡ ਇੰਪੋਰਟੈਂਟ ਨੋਟਸ ਸੀਗੇ ਤੇ ਇਹਨਾਂ ਦੀ ਇਨਵੋਲਵਮੈਂਟ ਬਹੁਤ ਸਾਰੇ ਕਰਾਈਮਸ ਦੇ ਵਿੱਚ ਜਿਸ ਦੇ ਵਿੱਚ ਡੇਰਾ ਬਾਬਾ ਨਾਨਕ ਪਟਾਲਾ ਦੇ ਵਿੱਚ ਬਾਰਡਰਸ ਐਕਸਟਰਸ਼ਨਸ ਗ੍ਰਿਲਗ ਅਟੈਕਸ ਇਨ ਅੰਬਰਾਸਰ ਤੇ ਇਹਨਾਂ ਦੀ ਅਰੈਸਟ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਕਿ ਪ੍ਰੋਫੈਸ਼ਨਲ ਤਰੀਕੇ ਨਾਲ ਲੁਕਆਊਟ ਨੋਟਿਸਸ ਰੈਡ ਨੋਟਿਸਸ ਇਸ਼ੂ ਕਰਕੇ ਇਹਨਾਂ ਨੂੰ ਟਰੈਕ ਕੀਤਾ ਗਿਆ ਇਹ ਪਹਿਲੇ ਆਰਮੀਨੀਆ ਤੋਂ ਦੁਬਈ ਦੁਬਈ ਤੋਂ ਆਰਮੀਨੀਆ ਸ਼ਿਫਟ ਹੋ ਗਏ ਸੀ ਉਸ ਤੋਂ ਬਾਅਦ ਕਈ ਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣਾ ਬੇਸ ਚੇਂਜ ਕੀਤਾ ਤੇ ਅਲਟੀਮੇਟਲੀ ਇਨਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਹੈਵ ਬੀਨ ਅਰੈਸਟਡ ਫਰਮ ਮੁੰਬਈ ਅਲੋਂਗ ਵਿਦ ਦਾ ਸਪੋਰਟ ਆਫ ਸੈਂਟਰਲ ਏਜੰਸੀਜ਼ ਪੰਜਾਬ ਪੁਲਿਸ ਇਸ ਫੁਲੀ ਡਿਟਰਮਾਈਨਡ ਟੂ ਬ੍ਰਿੰਗ एवरीवन ਟੂ ਜਸਟਿਸ ਜਿਹੜੇ ਫੋਰਨ ਬੇਸਡ ਨੋਟਸ ਹੈਗੇ ਉਹਨਾਂ ਨੂੰ ਵੀ ਇੱਕ ਵਾਰਨਿੰਗ ਹੈ ਕਿ ਯੂ ਵਿਲ ਹੈਵ ਟੂ ਬੀ ਅਕਾਊਂਟੇਬਲ ਫਾਰ ਯੋਰ ਕਰਾਈਮਸ ਐਂਡ ਫੇਸ ਜਸਟਿਸ ਇਨ ਇੰਡੀਆ ਤੇ ਜਿਹੜਾ ਇਹਨਾਂ ਦਾ ਤਿੱਜਾ ਜਿਹੜਾ ਐਸੋਸੀਏਟ ਸ਼ਮਸ਼ੀਰ ਸ਼ੇਰਾ ਜਿਹੜਾ ਆਰਮੀਨੀਆ ਦੇ ਵਿੱਚ ਬੈਠ ਕੇ ਟਰੋਰਰ ਐਕਟੀਵਿਟੀਜ਼ ਨੂੰ ਕੋਆਰਡੀਨੇਟ ਕਰ ਰਿਹਾ ਉਸਤੇ ਵੀ ਪੰਜਾਬ ਪੁਲਿਸ ਦਾ ਸ਼ਿਕੰਜਾ ਜਿਹੜਾ ਹੈਗਾ ਕੱਸਿਆ ਜਾ ਰਿਹਾ ਹੈਗਾ ਸੋ ਪੰਜਾਬ ਪੁਲਿਸ ਇਸ ਫੁਲੀ ਡਿਟਰਮਾਈਨ ਟੂ ਮੇਨਟੇਨ ਪੀਸ ਐਂਡ ਹਾਰਮਨੀ ਇਨ ਥਿਸ